ਗੁਰਦਾਸਪੁਰ ਖੇਤਰ ਦੇ ਵਿੱਚ ਕਹਿੰਦੇ ਜੀ ਜ਼ਮੀਨ ਦੇ ਵਿੱਚ ਖੜ੍ਹੀ ਕਣਕ ਦੇ ਉੱਤੇ ਮਸ਼ੀਨ ਚਲਾ ਦਿੱਤੀ ਗਈ। ਉਹਦੇ ਵਿੱਚ ਗੁਰਦਾਸਪੁਰ ਦੇ ਵਿੱਚ ਅੱਜ ਕਿਸਾਨਾਂ ਤੇ ਪੁਲਿਸ ਵਿਚਾਲੇ ਚੰਗਾ ਟਕਰਾਅ ਹੋਇਆ। ਇਹਦੇ ਵਿੱਚ 7 ਤੋਂ ਵੱਧ ਕਿਸਾਨ ਜ਼ਖਮੀ ਹੋਏ ਨੇ। ਕਿਸਾਨਾਂ ਨੇ ਮਸ਼ੀਨਾਂ ਮੂਹਰੇ ਲੰਬੇ ਪੈਣਾ ਸ਼ੁਰੂ ਕਰਤਾ, ਉਹਨਾਂ ਨੇ ਧੂਹ ਕੇ ਪਰਾਂ ਸਿੱਟਣੇ ਸ਼ੁਰੂ ਕਰਤੇ, ਦਸਤਾਰਾਂ ਵੀ ਲੱਥੀਆਂ, ਧੱਕਾ ਮੁੱਕੀ ਵੀ ਹੋਈ, ਔਰਤਾਂ ਵੀ ਆ ਗਈਆਂ, ਬੱਚੇ ਵੀ ਆ ਗਏ, ਕਿਸਾਨ ਝੰਡੇ ਲੈ ਕੇ ਵੀ ਆ ਗਏ ਤੇ ਪੁਲਿਸ ਵੀ ਵੱਡੀ ਗਿਣਤੀ 'ਚ ਆ ਗਈ। ਗਿਆਨੀ ਰਘੁਵੀਰ ਸਿੰਘ ਹੋਰੀਂ ਕਹਿੰਦੇ ਜਥੇਦਾਰ ਦੀ ਸੇਵਾ ਸੰਭਾਲਣ ਮੌਕੇ ਮਰਿਆਦਾ ਦਾ ਵੱਡਾ ਘਾਣ ਹੋਇਆ ਕਿ ਉਹਨਾਂ ਨੇ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਗੱਦੀ ਦੇ ਉੱਤੇ ਤੈਸ਼ ਦੇ ਵਿੱਚ ਆ ਕੇ ਗੰਦੇ ਛਿੱਟੇ ਨਾ ਪਾਓ। ਉਹਨਾਂ ਨੇ ਪੂਰੇ ਤੱਥਾਂ ਦੀ ਜਾਂਚ ਪੜਤਾਲ ਤੋਂ ਬਾਅਦ ਇਹ ਗੱਲ ਆਖੀ ਹੈ ਕਿ ਜਦੋਂ ਉਹਨਾਂ ਨੇ ਆ ਕੇ ਕੇਸਗੜ੍ਹ ਸਾਹਿਬ ਮੱਥਾ ਟੇਕਿਆ, ਉਹਨਾਂ ਨੂੰ ਸਰੋਪਾ ਦਿੱਤੇ ਗਏ, ਉਸ ਸਮੇਂ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਸੀ, ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ। ਤੇ ਇੱਧਰ ਕੁਲਵੰਤ ਸਿੰਘ ਮੰਨਣ ਹੋਰਾਂ ਨੂੰ, ਜਿਨ੍ਹਾਂ ਦੀ ਘੇਰਾਬੰਦੀ ਹੋ ਰਹੀ ਸੀ, ਜਿਨ੍ਹਾਂ ਦੇ ਖਿਲਾਫ ਪ੍ਰਦਰਸ਼ਨ ਹੋ ਰਿਹਾ ਸੀ ਐਸਜੀਪੀਸੀ ਦੇ ਚੀਫ ਸੈਕਟਰੀ ਸਾਹਿਬ ਦੇ ਖਿਲਾਫ, ਉਹਨਾਂ ਨੇ ਜੀ ਕਹਿੰਦੇ ਆਪਣੇ ਸਮਰਥਕ ਬੁਲਾ ਲਏ, ਉਹ ਵੀ ਵੱਡੀ ਗਿਣਤੀ 'ਚ ਆ ਗਏ। ਸਥਿਤੀ ਟਕਰਾਅ ਵਾਲੀ ਬਣ ਗਈ, 100 ਦੇ ਕਰੀਬ ਪੁਲਿਸ ਵਾਲੇ ਬੁਲਾਉਣੇ ਪੈ ਗਏ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਨਵੇਂ ਜਥੇਦਾਰ ਸਾਹਿਬਾਨਾਂ ਦੀ ਸੇਵਾ ਸੰਭਾਲ ਦੀ ਪ੍ਰਕਿਰਿਆ ਦੇ ਉੱਤੇ ਜਿਸ ਤਰ੍ਹਾਂ ਕੌਮ ਦੇ ਵਿੱਚ ਸਵਾਲ ਉੱਠ ਖੜ੍ਹੇ ਹੋਏ, ਜਿਸ ਤਰ੍ਹਾਂ ਦੇ ਤੱਥ, ਜਿਸ ਤਰ੍ਹਾਂ ਦੇ ਪਹਿਲੂ ਸਾਹਮਣੇ ਆਏ, ਉਸ ਨੇ ਟਕਰਾਅ ਵਾਲੀ ਸਥਿਤੀ ਪੈਦਾ ਕਰ ਦਿੱਤੀ ਹੈ, ਫਿਕਰਮੰਦੀ ਵਾਲੀ ਸਥਿਤੀ ਪੈਦਾ ਕਰ ਦਿੱਤੀ ਹੈ। ਘੜੀ ਦੀਆਂ ਸੂਈਆਂ 2:50 ਦਾ ਸਮਾਂ ਦਿਖਾ ਰਹੀਆਂ ਔਰ ਅੱਜ ਕੱਲ੍ਹ ਜਿਸ ਸਮੇਂ ਤਸਵੀਰ ਖਿੱਚੀ ਜਾਵੇ, ਉਸ ਤਸਵੀਰ ਦੀ ਸੇਵਿੰਗ ਦੇ ਦੌਰਾਨ ਵੀ, ਉਹਨੂੰ ਸੇਵ ਕਰਨ ਦੇ ਦੌਰਾਨ ਵੀ ਉਹ ਪਤਾ ਲੱਗ ਜਾਂਦਾ ਕਿੰਨੀ ਤਰੀਕ ਨੂੰ ਕਿੰਨੇ ਵਜੇ ਖਿੱਚੀ ਗਈ। ਸੋ ਉਹ ਸਮਾਂ ਜਿਹੜਾ ਦਿਖ ਰਿਹਾ ਘੜੀ ਦੇ ਉੱਤੇ ਵੀ ਜਾਂ ਫੋਟੋ ਦੇ ਹਵਾਲੇ ਨਾਲ ਵੀ, ਉਹ 2:50 ਕੁ ਮਿੰਟ ਦੇ, 52 ਕੁ ਮਿੰਟ ਦੇ ਨੇੜੇ ਤੇੜੇ ਦਾ ਹੈ, ਜਿਹੜਾ ਤੜਕਸਾਰ ਦਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ। ਫਿਰ ਇੱਕ ਫੋਟੋ ਦਰਬਾਰ ਸਾਹਿਬ ਦੇ ਅੰਦਰ ਕੇਸਗੜ੍ਹ ਸਾਹਿਬ ਵਿਖੇ ਪਾਲਕੀ ਸਾਹਿਬ ਦੀ ਵੀ ਨਜ਼ਰ ਆਉਂਦੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਜੇ ਪ੍ਰਕਾਸ਼ ਨਹੀਂ ਹੈ। ਇਹਦੇ ਉੱਤੇ ਬਹਿਸ, ਤਕਰਾਰ, ਤਰਕ ਚੱਲ ਰਹੇ ਸੀ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੀ ਤੱਥ ਆਏ ਕਿ ਨਾ ਗ੍ਰੰਥ, ਨਾ ਪੰਥ, ਨਾ ਗੁਰੂ ਗ੍ਰੰਥ, ਨਾ ਗੁਰੂ ਪੰਥ, ਸਾਰਾ ਕੁਝ ਮਨਫੀ ਹੈ। ਹੁਣ ਗਿਆਨੀ ਰਘੁਬੀਰ ਸਿੰਘ ਹੋਰਾਂ ਨੇ ਬੜੀ ਨਿਮਰਤਾ ਨਾਲ ਕੁਝ ਜਾਣਕਾਰੀ ਸਾਂਝੀ ਕੀਤੀ ਹੈ, ਜਿਹੜੀ ਗੌਰ ਫਰਮਾਉਣੀ ਬਣਦੀ ਹੈ।
ਗਿਆਨੀ ਰਘੁਵੀਰ ਸਿੰਘ ਹੋਰੀਂ ਕਹਿੰਦੇ, ਜਥੇਦਾਰ ਦੀ ਸੇਵਾ ਸੰਭਾਲਣ ਮੌਕੇ ਮਰਿਆਦਾ ਦਾ ਵੱਡਾ ਘਾਣ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਨੇ, ਪਰ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਇਸ ਮੌਕੇ ਮੁੱਖ ਗ੍ਰੰਥੀ ਵਜੋਂ ਸੇਵਾ ਨਿਭਾ ਰਹੇ ਨੇ ਅਜੇ ਗਿਆਨੀ ਰਘੁਵੀਰ ਸਿੰਘ ਹੋਰੀਂ। ਸੋ ਉਹਨਾਂ ਨੇ ਕਿਹਾ ਕਿ ਮੇਰਾ ਮਨ ਨਹੀਂ ਸੀਗਾ ਕਿ ਮੈਂ ਇਸ ਮਸਲੇ ਤੇ ਆ ਕੇ ਕੋਈ ਸੰਗਤ ਸਾਹਮਣੇ, ਕੌਮ ਸਾਹਮਣੇ ਜਾਂ ਮੀਡੀਆ ਦੇ ਵਿੱਚ ਕੋਈ ਟਿੱਪਣੀ ਕਰਾਂ, ਪਰ ਕਹਿੰਦੇ ਕਿ ਜਦੋਂ ਇਹ ਵਰਤਾਰਾ ਵਾਪਰਿਆ, ਜਥੇਦਾਰ ਦੀ ਤੈਨਾਤੀ ਵਾਲੀ ਪ੍ਰਕਿਰਿਆ ਜਾਂ ਸੇਵਾ ਸੰਭਾਲ ਵਾਲੀ ਪ੍ਰਕਿਰਿਆ ਹੋਈ, ਉਸ ਤੋਂ ਬਾਅਦ ਉਹ ਕਹਿੰਦੇ ਕਿ ਮੈਨੂੰ ਦੇਸ਼ ਵਿਦੇਸ਼ ਤੋਂ ਸਿੱਖ ਸੰਗਤਾਂ ਦੇ, ਸਿੱਖ ਬੁੱਧੀਜੀਵੀਆਂ ਦੇ, ਸਿੱਖੀ ਨੂੰ ਪਰਨਾਈ ਹੋਈ ਧਿਰਾਂ ਦੇ ਇੰਨੇ ਫੋਨ ਆਏ ਕਿ ਮੈਨੂੰ ਗੱਲ ਕਰਨ ਲਈ ਹੁਣ ਸਾਹਮਣੇ ਆਉਣਾ ਪਿਆ। ਉਹਨਾਂ ਦੀ ਇਸ ਭਾਵਨਾ ਦੀ ਕਦਰ ਕਰਨੀ ਬਣਦੀ ਆ ਕਿ ਉਹਨਾਂ ਨੇ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਗੱਦੀ ਦੇ ਉੱਤੇ ਤੈਸ਼ ਦੇ ਵਿੱਚ ਆ ਕੇ ਗੰਦੇ ਛਿੱਟੇ ਨਾ ਪਾਓ। ਬਾਬਾ ਬੁੱਢਾ ਸਾਹਿਬ ਜੀ ਦੀ ਗੱਦੀ ਦੇ ਉੱਤੇ ਤੈਸ਼ 'ਚ ਆ ਕੇ ਤੁਸੀਂ ਗੰਦੇ ਛਿੱਟੇ ਨਾ ਪਾਓ। ਇਸ ਤੋਂ ਵੱਧ ਹੋਰ ਕਹਿਣ ਨੂੰ ਬਚਿਆ ਕੀ? ਬਹੁਤ ਗਹਿਰੇ ਭਾਵ ਨੇ। ਇੱਕ ਮਰਿਆਦਾ ਲਿਖਤੀ ਰੂਪ 'ਚ ਹੁੰਦੀ ਹੈ, ਇੱਕ ਮਰਿਆਦਾ ਪੂਰੀ ਉਹਦੀ ਬਣਤਰ ਬਣੀ ਹੁੰਦੀ ਹੈ ਤੇ ਇੱਕ ਮਰਿਆਦਾ ਪਰੰਪਰਾ ਦੇ ਤੌਰ ਤੇ ਤੁਹਾਡੇ ਨਾਲ ਤੁਰਦਿਆਂ ਤੁਰਦਿਆਂ ਬਣ ਜਾਂਦੀ ਹੈ। ਸੋ ਇਹ ਪਰੰਪਰਾਵਾਂ ਦੇ ਤੌਰ ਤੇ ਵੀ ਔਰ ਸਿੱਖ ਸਿਧਾਂਤਾਂ ਦੇ ਉਹਦੇ ਹਵਾਲੇ ਨਾਲ ਵੀ, ਸੋ ਦੋਏ ਪਹਿਲੂਆਂ ਤੋਂ ਜੇਕਰ ਇਸ ਮਰਿਆਦਾ ਨੂੰ ਦੇਖੋ ਤਾਂ ਗਿਆਨੀ ਰਘੁਵੀਰ ਸਿੰਘ ਹੋਰੀਂ ਉਹਦਾ ਵਿਖਿਆਨ ਕਰਦੇ ਨੇ। ਹੁਣ ਉਹਨਾਂ ਦਾ ਵਿਖਿਆਨ ਤੇ ਇੱਧਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਸੇਵਾ ਸੰਭਾਲ ਵਾਲੀ ਪ੍ਰਕਿਰਿਆ, ਉਹਦੇ ਵਿੱਚ ਤੁਹਾਨੂੰ ਆਪਣੇ ਆਪ ਅੰਤਰ ਨਜ਼ਰ ਆ ਜਾਏਗਾ ਕਿ ਕਿੱਥੇ ਉਹਦਾ ਪਾਲਣ ਹੋਇਆ। ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਜੀ ਜਿਹੜੇ ਜਥੇਦਾਰ ਰਹੇ ਨੇ ਤੇ ਹੁਣ ਉਹ ਹੈੱਡ ਗ੍ਰੰਥੀ ਵਜੋਂ, ਮੁੱਖ ਗ੍ਰੰਥੀ ਵਜੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੇਵਾ ਨਿਭਾ ਰਹੇ ਨੇ, ਉਹਨਾਂ ਨੇ ਕਿਹਾ ਕਿ ਜਦੋਂ ਵੀ ਜਥੇਦਾਰ ਸਾਹਿਬ ਸੇਵਾ ਸੰਭਾਲਦੇ ਨੇ, ਅੰਤਰਿਮ ਕਮੇਟੀ ਵੱਲੋਂ ਜਦੋਂ ਵੀ ਜਥੇਦਾਰ ਸਾਹਿਬ ਦੀ ਨਿਯੁਕਤੀ ਹੁੰਦੀ ਹੈ ਅਤੇ ਉਹਨਾਂ ਦੀ ਸੇਵਾ ਸੰਭਾਲ ਦਾ ਸਮਾਗਮ ਹੁੰਦਾ, ਉਹ ਤੈਅ ਸਮਾਂ ਹੁੰਦਾ ਔਰ ਉਸ ਤੈਅ ਸਮੇਂ ਦੇ ਉੱਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਮੁੱਖ ਗ੍ਰੰਥੀ ਦਸਤਾਰ ਸੌਂਪਦਾ ਹੈ।
ਉਹ ਕਹਿੰਦੇ ਕਿ ਸਮੂਹ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਨਿਹੰਗ ਜਥੇਬੰਦੀਆਂ, ਉਦਾਸੀਆਂ, ਨਿਰਮਲਿਆਂ, ਸੰਤਾਂ, ਮਹਾਂਪੁਰਸ਼ਾਂ ਤੇ ਹੋਰ ਸ਼ਖਸੀਅਤਾਂ ਨੂੰ ਸੱਦੇ ਦਿੱਤੇ ਜਾਂਦੇ ਨੇ ਔਰ ਫਿਰ ਇਹ ਦਸਤਾਰਬੰਦੀ ਦੀ ਪ੍ਰਕਿਰਿਆ ਦੀ ਸ਼ੁਰੂਆਤ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦਾ ਐਲਾਨ ਕਰਦੇ ਨੇ ਤੇ ਫਿਰ ਸੰਗਤਾਂ ਜੈਕਾਰੇ ਲਾਉਂਦੀਆਂ ਨੇ। ਫਿਰ ਉਹਨਾਂ ਨੂੰ ਸਭ ਤੋਂ ਪਹਿਲਾਂ ਰਵਾਇਤ ਅਨੁਸਾਰ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਹੀ ਦਸਤਾਰ ਸੌਂਪਦੇ ਨੇ। ਉਸ ਤੋਂ ਬਾਅਦ ਫਿਰ ਬਾਕੀਆਂ ਸਿੱਖ ਜਥੇਬੰਦੀਆਂ, ਸਿੱਖ ਨੁਮਾਇੰਦੇ ਆਪੋ ਆਪਣੀ ਦਸਤਾਰ ਭੇਟ ਕਰਕੇ ਉਹਨਾਂ ਨੂੰ ਜੀ ਆਇਆਂ ਵੀ ਆਖਦੇ ਨੇ ਤੇ ਇਹ ਵੀ ਦੱਸਦੇ ਨੇ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸੋ ਕਹਿੰਦੇ ਕਿ ਬੀਤੇ ਦਿਨੀਂ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੇਵਾ ਸੰਭਾਲਣ ਸਮੇਂ ਇਸ ਮਰਿਆਦਾ ਨੂੰ ਅੱਖੋਂ ਪਰੋਖੇ ਕਰ ਦਿੱਤਾ ਗਿਆ। ਇਸ ਦੇ ਉੱਤੇ ਨਜ਼ਰਸਾਨੀ ਹੋਣੀ ਹੋਈ, ਇਹਦੀ ਕਹਿੰਦੇ ਵੱਡੀ ਉਲੰਘਣਾ ਹੋਈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਸ੍ਰੀ ਅਖੰਡ ਪਾਠ ਸਾਹਿਬ ਵਾਲੇ ਕਮਰੇ 'ਚ ਜਾ ਕੇ ਸਕੱਤਰ ਅਤੇ ਮੈਨੇਜਰ ਵੱਲੋਂ ਦਸਤਾਰ ਸੌਂਪ ਦਿੱਤੀ ਗਈ। ਹੁਣ ਇਹ ਵੀ ਪਹਿਲੂ ਆ ਰਿਹਾ ਕਿ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਚੱਲ ਰਹੇ ਹੋਣ, ਤਦ ਉਸ ਸਮੇਂ ਉੱਥੇ ਕੋਈ ਹੋਰ ਪ੍ਰਕਿਰਿਆ ਨਹੀਂ ਹੋ ਸਕਦੀ, ਜਦੋਂ ਤੱਕ ਭੋਗ ਨਹੀਂ ਪੈਂਦੇ, ਸੰਪੰਨ ਨਹੀਂ ਹੁੰਦਾ ਤਦ ਤੱਕ। ਸੋ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ, ਜਿੱਥੇ ਰਸਮ ਨਿਭਾਈ ਜਾ ਸਕਦੀ ਸੀ ਔਰ ਉਹਦਾ ਸਮਾਂ ਤੁਸੀਂ 11 ਵਜੇ ਦਾ ਦਿੱਤਾ ਸੀ, ਪਰ ਤੁਸੀਂ 2:30 ਵਜੇ ਹੀ ਕਾਰਵਾਈ ਸ਼ੁਰੂ ਕਰਤੀ। ਤੇ ਦੂਸਰੇ ਪਾਸੇ ਉਹ ਕਹਿੰਦੇ ਇੱਕ ਕਮਰੇ 'ਚ ਕੇਸਗੜ੍ਹ ਸਾਹਿਬ ਵਿਖੇ ਜਿੱਥੇ ਅਖੰਡ ਪਾਠ ਸਾਹਿਬ ਚੱਲ ਰਹੇ ਸੀਗੇ, ਉੱਥੇ ਜਾ ਕੇ ਸਕੱਤਰ ਨੇ ਤੇ ਮੈਨੇਜਰ ਵੱਲੋਂ ਦਸਤਾਰ ਭੇਂਟ ਕਰ ਦਿੱਤੀ ਗਈ। ਸੋ ਉਸ ਵੇਲੇ ਤਖਤ ਸਾਹਿਬ ਵਿਖੇ ਅਜੇ ਪ੍ਰਕਾਸ਼ ਵੀ ਨਹੀਂ ਹੋਇਆ ਸੀ। ਹੁਣ ਇਹ ਗੱਲ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀਂ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਜਦੋਂ ਇਹ ਗੱਲ ਕਹਿ ਰਹੇ ਨੇ, ਤੇ ਹੁਣ ਤੱਕ ਕਿਸੇ ਨੂੰ ਸ਼ੰਕੇ ਸ਼ੁਬੇ ਨਹੀਂ ਰਹਿਣੇ ਚਾਹੀਦੇ। ਉਹਨਾਂ ਨੇ ਪੂਰੇ ਤੱਥਾਂ ਦੀ ਜਾਂਚ ਪੜਤਾਲ ਤੋਂ ਬਾਅਦ ਇਹ ਗੱਲ ਆਖੀ ਹੈ ਕਿ ਜਦੋਂ ਉਹਨਾਂ ਨੇ ਆ ਕੇ ਕੇਸਗੜ੍ਹ ਸਾਹਿਬ ਮੱਥਾ ਟੇਕਿਆ, ਉਹਨਾਂ ਨੂੰ ਸਰੋਪਾਉ ਦਿੱਤੇ ਗਏ, ਉਸ ਸਮੇਂ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਸੀ, ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ। ਚਲੋ ਜੀ, ਸੰਗਤਾਂ 'ਚ ਫਿਰ ਰੋਸਾ ਉੱਠਣਾ ਵਾਜਬ ਹੈ। ਇਸ ਤੋਂ ਅਗਾਂਹ ਵਧਿਆ ਮਸਲਾ। ਹੁਣ ਜਿਹੜੇ ਸਕੱਤਰ ਸਾਹਿਬ, ਚੀਫ ਸੈਕਟਰੀ ਸਾਹਿਬ ਨੇ ਐਸਜੀਪੀਸੀ ਦੇ, ਮੰਨਣ ਸਾਹਿਬ, ਕੁਲਵੰਤ ਸਿੰਘ ਮੰਨਣ, ਜਲੰਧਰ 'ਚ ਅਮਨ ਕਲੋਨੀ ਹੈ ਜਿਹੜੀ, ਅਮਨ ਕਲੋਨੀ, ਉਸ ਜਲੰਧਰ ਦੀ ਅਮਨ ਕਲੋਨੀ ਦੇ ਵਿੱਚ ਉਹਨਾਂ ਦਾ ਅਮਨ ਭੰਗ ਹੋ ਗਿਆ। ਸਿੱਖ ਸੰਗਤਾਂ ਪਹੁੰਚ ਗਈਆਂ, ਸਿੱਖ ਤਾਲਮੇਲ ਕਮੇਟੀ ਦੇ ਨੁਮਾਇੰਦੇ ਪਹੁੰਚ ਗਏ। ਉਹਨਾਂ ਨੇ ਘਰ ਮੂਹਰੇ ਪ੍ਰਦਰਸ਼ਨ ਕੀਤਾ, ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਕਿਹਾ ਕਿ ਇਹ ਚੀਫ ਸੈਕਟਰੀ ਨੇ ਗਲਤ ਕੀਤਾ।
ਇਹ ਸਾਰਾ ਕੁਝ ਇਹਦੇ ਇਸ਼ਾਰੇ ਤੇ ਹੋ ਰਿਹਾ। ਸੋ ਉਹ ਚੀਫ ਸੈਕਟਰੀ ਦੇ ਘਰ ਮੂਹਰੇ ਜਦੋਂ ਪ੍ਰਦਰਸ਼ਨ ਹੋਣ ਲੱਗਾ ਤਾਂ ਬੈਰੀਕੇਡਿੰਗ ਹੋ ਗਈ, ਹੈ ਨਾ। ਉਹ ਤਾਲਮੇਲ ਕਮੇਟੀ ਦੇ ਜਿੰਨੇ ਨੁਮਾਇੰਦੇ ਆਏ ਸੀ, ਉਹਨਾਂ ਨੇ ਦਰੀਆਂ ਵਿਛਾ ਲਈਆਂ। ਦਰੀਆਂ ਵਿਛਾ ਕੇ ਉਹਨਾਂ ਨੇ ਪ੍ਰਦਰਸ਼ਨ ਵੀ ਸ਼ੁਰੂ ਕਰਤਾ ਤੇ ਜਾਪ ਵੀ ਸ਼ੁਰੂ ਕਰਤਾ, ਨਾਲ ਪਾਠ ਵੀ ਚੱਲਣ ਲੱਗ ਗਏ, ਨਾਲੇ ਰੋਸਾ ਵੀ ਪ੍ਰਗਟਾਉਣਾ ਸ਼ੁਰੂ ਕਰਤਾ। ਤੇ ਇੱਧਰ ਕੁਲਵੰਤ ਸਿੰਘ ਮੰਨਣ ਹੋਰਾਂ ਨੂੰ, ਜਿਨ੍ਹਾਂ ਦੀ ਘੇਰਾਬੰਦੀ ਹੋ ਰਹੀ ਸੀ, ਜਿਨ੍ਹਾਂ ਦੇ ਖਿਲਾਫ ਪ੍ਰਦਰਸ਼ਨ ਹੋ ਰਿਹਾ ਸੀ ਐਸਜੀਪੀਸੀ ਦੇ ਚੀਫ ਸੈਕਟਰੀ ਸਾਹਿਬ ਦੇ ਖਿਲਾਫ, ਉਹਨਾਂ ਨੇ ਜੀ ਕਹਿੰਦੇ ਆਪਣੇ ਸਮਰਥਕ ਬੁਲਾ ਲਏ, ਉਹ ਵੀ ਵੱਡੀ ਗਿਣਤੀ 'ਚ ਆ ਗਏ। ਸਥਿਤੀ ਟਕਰਾਅ ਵਾਲੀ ਬਣ ਗਈ, 100 ਦੇ ਕਰੀਬ ਪੁਲਿਸ ਵਾਲੇ ਬੁਲਾਉਣੇ ਪੈ ਗਏ, ਹਾਲਤ ਖਾਸੀ ਗੰਭੀਰ ਹੋ ਗਈ। ਸੋ ਇਹ ਵੀ ਇੱਕ ਪਹਿਲੂ ਹੈ ਕਿ ਕਾਫੀ ਸਥਿਤੀ ਲਗਾਤਾਰ ਤਣਾਅ ਵਾਲੀ ਬਣਦੀ ਜਾ ਰਹੀ ਹੈ ਔਰ ਟਕਰਾਅ ਵਾਲੇ ਪਾਸੇ ਨੂੰ ਜਾ ਰਹੇ ਹਾਂ। ਫਿਕਰ ਸਭ ਤੋਂ ਵੱਡਾ ਅਹਿਮ ਹੈ ਕਿ ਸ਼੍ਰੀ ਕੀਰਤਪੁਰ ਸਾਹਿਬ ਤੇ ਉਸ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ। ਸੋ ਵੱਡੀ ਗਿਣਤੀ 'ਚ ਸੰਗਤ ਪਹੁੰਚ ਰਹੀ ਹੈ ਤੇ ਉੱਥੇ ਮਹੱਲਾ ਨਿਕਲਣਾ ਹੈ। ਉਸ ਦਿਨ ਦਾ ਹੁਣ ਸਭ ਤੋਂ ਵੱਡਾ ਫਿਕਰ ਹੈ ਕਿ ਕੋਈ ਟਕਰਾਅ ਵਾਲੀ ਸਥਿਤੀ ਨਾ ਬਣ ਜਾਵੇ, ਕਿਉਂਕਿ ਸਿੰਘ ਸਾਹਿਬ ਨੂੰ ਫਿਰ ਸੰਦੇਸ਼ ਵੀ ਦੇਣਾ ਪੈਣਾ ਕੌਮ ਦੇ ਨਾਮ ਤੇ ਮਹੱਲੇ 'ਚ ਸ਼ਾਮਲ ਵੀ ਹੋਣਾ ਪੈਣਾ। ਸੋ ਦੇਖਦੇ ਹਾਂ ਜੀ, ਇਹ ਫਿਕਰਮੰਦੀ ਵਾਲਾ ਪਹਿਲੂ ਤਾਂ ਹੈਗਾ। ਚਲੋ, ਇੱਧਰ ਟਕਰਾਅ ਇਕੱਲਾ ਐਸਜੀਪੀਸੀ ਦੇ ਘਰੇ ਹੀ ਨਹੀਂ ਭਾਈ, ਕਿਸਾਨੀ ਦੇ ਵਿਹੜੇ 'ਚ ਵੀ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। 5 ਮਾਰਚ ਆਪਾਂ ਨੂੰ ਸਾਰਿਆਂ ਨੂੰ ਪਤਾ, ਫਿਰ 10 ਵਾਲੇ ਧਰਨੇ ਸਭ ਨੂੰ ਪਤਾ ਹੈ। ਹੁਣ 15 ਮਾਰਚ ਨੂੰ ਕਿਸਾਨਾਂ ਦੀ ਬੈਠਕ ਹੈ ਕਿਸਾਨ ਭਵਨ 'ਚ ਐਸਕੇਐਮ ਦੀ, 19 ਨੂੰ ਕੇਂਦਰ ਨਾਲ ਬੈਠਕ ਹੈ ਖਨੌਰੀ ਤੇ ਸ਼ੰਭੂ ਵਾਲਿਆਂ ਦੀ। ਪਰ ਅੱਜ ਇੱਕ ਟਕਰਾਅ ਹੋਰ ਹੋਇਆ ਜਨਾਬ ਗੁਰਦਾਸਪੁਰ ਦੇ ਵਿੱਚ, ਉਹ ਹੈ ਜ਼ਮੀਨ ਅਕਵਾਇਰ ਦਾ ਮਸਲਾ। ਗੁਰਦਾਸਪੁਰ ਖੇਤਰ ਦੇ ਵਿੱਚ ਕਹਿੰਦੇ ਜੀ ਜ਼ਮੀਨ ਦੇ ਵਿੱਚ ਖੜ੍ਹੀ ਕਣਕ ਦੇ ਉੱਤੇ ਮਸ਼ੀਨ ਚਲਾ ਦਿੱਤੀ ਗਈ। ਅਜੇ ਵਾਢੀ ਨਹੀਂ ਸ਼ੁਰੂ ਹੋਈ ਭਾਈ, ਸਰਕਾਰੀ ਜੀ ਮਸ਼ੀਨ ਚੱਲੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਪੂਰੇ ਮੁਆਵਜ਼ੇ ਨਹੀਂ ਮਿਲੇ ਤੇ ਇਸ ਲਈ ਅਜੇ ਅਸੀਂ ਖੇਤੀ ਕਰ ਰਹੇ ਹਾਂ, ਪੂਰੇ ਮੁਆਵਜ਼ੇ ਦੇ ਦਿਓ ਤੇ ਜ਼ਮੀਨ ਸਰਕਾਰ ਸੰਭਾਲ ਲਵੇ। ਸਰਕਾਰ ਦਾ ਕਹਿਣਾ ਹੈ, ਅਧਿਕਾਰੀਆਂ ਦਾ ਕਹਿਣਾ ਕਿ ਮੁਆਵਜ਼ੇ ਲੈ ਚੁੱਕੇ ਨੇ, ਜ਼ਮੀਨ ਤੋਂ ਕਬਜ਼ਾ ਨਹੀਂ ਛੱਡ ਰਹੇ, ਇਸ ਲਈ ਇਹ ਜ਼ਮੀਨ ਤੇ ਸਾਡਾ ਹੱਕ ਹੈ, ਇਸ ਲਈ ਅਸੀਂ ਫਸਲ ਵਾਹੁਣਾਂਗੇ। ਸੋ ਤਿਆਰ ਫਸਲ ਐਨ, ਇਹ ਆਪਣੇ ਆਪ 'ਚ ਪਹਿਲੂ ਹੈ, ਜ਼ਮੀਨ ਦੀ ਮਾਲਕੀ ਵਾਲਾ ਆਪਣਾ ਮਸਲਾ ਹੈ। ਹੁਣ ਮੈਂ ਇਹ ਰਿਪੋਰਟ ਤੁਹਾਡੇ ਮੂਹਰੇ ਰੱਖਦਾ। ਇਹ ਮਸਲਾ ਲੈ ਦੇ ਕੇ ਦਿੱਲੀ ਕਟੜਾ ਐਕਸਪ੍ਰੈਸ ਵੇ ਹੀ ਹੈ ਭਾਈ। ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਲਈ ਜਿਹੜੀ ਜ਼ਮੀਨ ਐਕਵਾਇਰ ਕਰਨ ਦਾ ਮਾਮਲਾ ਹੈ, ਉਹਦੇ ਵਿੱਚ ਗੁਰਦਾਸਪੁਰ ਦੇ ਵਿੱਚ ਅੱਜ ਕਿਸਾਨਾਂ ਤੇ ਪੁਲਿਸ ਵਿਚਾਲੇ ਚੰਗਾ ਟਕਰਾਅ ਹੋਇਆ। ਇਹਦੇ ਵਿੱਚ 7 ਤੋਂ ਵੱਧ ਕਿਸਾਨ ਜ਼ਖਮੀ ਹੋਏ ਨੇ ਤੇ ਪੁਲਿਸ ਦੀ ਮਦਦ ਨਾਲ ਜ਼ਿਲ੍ਹਾ ਪ੍ਰਸ਼ਾਸਨ ਨੇ ਕਹਿੰਦੇ ਕਿਸਾਨਾਂ ਤੋਂ ਜ਼ਮੀਨ ਖਾਲੀ ਕਰਾਉਣ ਦੀ ਪ੍ਰਕਿਰਿਆ ਵਿੱਢੀ ਹੋਈ ਹੈ। ਤਣਾਅ ਵਾਲਾ ਮਾਹੌਲ ਬਣਿਆ ਹੋਇਆ ਉੱਥੇ ਵੀ। ਪੁਲਿਸ ਨੇ ਕਹਿੰਦੇ ਖੜ੍ਹੀ ਫਸਲ ਤੇ ਮਸ਼ੀਨਾਂ ਚਲਾਤੀਆਂ ਤੇ ਜਦੋਂ ਇਹ ਪ੍ਰਸ਼ਾਸਨ ਉੱਥੇ ਪਹੁੰਚ ਰਿਹਾ ਸੀ, ਕਿਸਾਨਾਂ ਨੂੰ ਜਾਣਕਾਰੀ ਮਿਲ ਗਈ, ਉਹ ਵੀ ਪਹੁੰਚ ਗਏ। ਕਿਸਾਨਾਂ ਨੇ ਮਸ਼ੀਨਾਂ ਮੂਹਰੇ ਲੰਬੇ ਪੈਣਾ ਸ਼ੁਰੂ ਕਰਤਾ, ਉਹਨਾਂ ਨੇ ਧੂਹ ਕੇ ਪਰਾਂ ਸਿੱਟਣੇ ਸ਼ੁਰੂ ਕਰਤੇ, ਦਸਤਾਰਾਂ ਵੀ ਲੱਥੀਆਂ, ਧੱਕਾ ਮੁੱਕੀ ਵੀ ਹੋਈ, ਔਰਤਾਂ ਵੀ ਆ ਗਈਆਂ, ਬੱਚੇ ਵੀ ਆ ਗਏ, ਕਿਸਾਨ ਝੰਡੇ ਲੈ ਕੇ ਵੀ ਆ ਗਏ ਤੇ ਪੁਲਿਸ ਵੀ ਵੱਡੀ ਗਿਣਤੀ 'ਚ ਆ ਗਈ। ਸੋ ਕਿਸਾਨਾਂ ਨੂੰ ਧੱਕੇ ਮਾਰ-ਮਾਰ ਕੇ ਖਿੱਚ ਧੂਹ ਕੇ ਪਰਾਂ ਸਿੱਟਿਆ ਗਿਆ ਤੇ ਉਸ ਟਕਰਾਅ ਦੇ ਵਿੱਚ ਕਹਿੰਦੇ 7 ਤੋਂ ਵੱਧ ਕਿਸਾਨ ਜ਼ਖਮੀ ਹੋ ਗਏ।
ਹੁਣ ਕਿਸਾਨਾਂ ਦਾ ਸਪਸ਼ਟ ਕਹਿਣਾ ਕਿ ਸਰਕਾਰ ਉਹਨਾਂ ਨੂੰ ਜ਼ਮੀਨਾਂ ਦਾ ਬਣਦਾ ਮੁਆਵਜ਼ਾ ਨਹੀਂ ਦੇ ਰਹੀ, ਧੋਖਾ ਕੀਤਾ ਜਾ ਰਿਹਾ ਤੇ ਇਸ ਲਈ ਅਸੀਂ ਅਜੇ ਖੇਤੀ ਕਰ ਰਹੇ ਹਾਂ, ਮੁਆਵਜ਼ਾ ਦਵੇ ਤੇ ਅਸੀਂ ਜ਼ਮੀਨ ਛੱਡ ਦਈਏ। ਉਧਰ ਅਧਿਕਾਰੀ ਕਹਿੰਦੇ ਬਿਲਕੁਲ ਝੂਠ ਹੈ ਜੀ, ਸਾਰਾ ਮੁਆਵਜ਼ਾ ਮਿਲਿਆ ਹੋਇਆ। ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਕਹਿੰਦੇ ਜਾਣਬੁੱਝ ਕੇ ਜੀ ਕਬਜ਼ਾ ਕਰਕੇ ਬੈਠੇ ਨੇ। ਹੁਣ ਪੰਧੇਰ ਸਾਹਿਬ ਨੇ ਬੈਠਕ ਕੀਤੀ ਹੈ ਜੀ, ਸਰਵਣ ਸਿੰਘ ਪੰਧੇਰ ਹੋਰਾਂ ਨੇ ਬੈਠਕ ਕਰ ਲਈ, ਕਹਿੰਦੇ ਰਣਨੀਤੀ ਬਣਾ ਰਹੇ ਹਾਂ, ਅਗਲਾ ਪ੍ਰੋਗਰਾਮ ਦਿਆਂਗੇ। ਇਹ ਗੁਰਦਾਸਪੁਰ ਦੇ ਨੰਗਲ ਚੌੜ ਤੇ ਭਰਥ ਦੇ ਕਿਸਾਨਾਂ ਦੇ ਮੁਆਵਜ਼ੇ ਦਾ ਮਾਮਲਾ ਹੈ। ਉਹ ਕਹਿੰਦੇ ਜਬਰੀ ਸਰਕਾਰ ਹਥਿਆ ਰਹੀ ਆ ਤੇ ਕਿਸਾਨ ਜਦੋਂ ਵਿਰੋਧ ਕਰ ਰਹੇ ਸੀ ਤਾਂ ਪੁਲਿਸ ਨੇ ਲਾਠੀਚਾਰਜ ਕੀਤਾ, ਜਿਹਦੇ ਨਾਲ ਉਹਨਾਂ ਦੀ ਹਾਲਤ ਕਾਫੀ ਫਿਕਰਮੰਦੀ ਵਾਲੀ ਹੈ, ਪਰ ਕਹਿੰਦੇ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣ ਦੇ ਲਈ ਤਿਆਰ ਹਾਂ, ਸੋ ਅਗਲੀ ਰਣਨੀਤੀ ਬਣਾ ਕੇ ਇਸ ਮਸਲੇ ਤੇ ਲੜਾਈ ਲੜਾਂਗੇ ਜੀ। ਹੁਣ ਦੇਖਦੇ ਹਾਂ ਇਹ ਪਹਿਲੂ ਕਿੱਧਰ ਨੂੰ ਜਾਂਦਾ, ਕਿਉਂਕਿ ਕਾਫੀ ਕੇਂਦਰ ਮਤਲਬ ਕਹਿ ਰਿਹਾ ਕਿ ਨਹੀਂ ਜੀ, ਇਹ ਜ਼ਮੀਨਾਂ ਅਕਵਾਇਰ ਕਰਨ ਵਾਲੀ ਪ੍ਰਕਿਰਿਆ ਚੱਲ ਰਹੀ ਹੈ, ਉਹਦੇ ਵਿੱਚ ਪੰਜਾਬ ਅੜਿੱਕਾ ਉਡਾ ਰਿਹਾ ਤੇ ਕਿਸਾਨਾਂ ਦਾ ਕਹਿਣਾ ਜੀ ਕਿ ਕੇਂਦਰ ਸਰਕਾਰ ਦੇ ਢੰਗ ਤਰੀਕਾ ਹੀ ਪੰਜਾਬ ਸਰਕਾਰ ਨੇ ਅਪਣਾ ਲਿਆ। ਕਿਸਾਨ ਪ੍ਰਦਰਸ਼ਨਕਾਰੀ ਕਿਸਾਨਾਂ ਨੇ ਵੀ ਕਿਹਾ ਕਿ ਤਰੀਕਾ ਉਹੀ ਹੈ ਜਿਹੜਾ ਕੇਂਦਰ ਦਾ, ਉਸੇ ਰਾਹ ਪੰਜਾਬ ਸਰਕਾਰ ਪੈ ਗਈ। ਇੱਧਰ ਆਪਾਂ ਗੱਲ ਸ਼ੰਭੂ ਖਨੌਰੀ ਦੀ ਕਰ ਰਹੇ ਸੀ, 19 ਤਰੀਕ ਨੂੰ ਬੈਠਕ ਹੈ ਤੇ ਸ਼ੰਭੂ ਖਨੌਰੀ ਬਾਰਡਰ ਤੋਂ ਕਹਿੰਦੇ ਜੀ ਕੇਂਦਰ ਨੂੰ ਤਜਵੀਜ਼ ਭੇਜ ਦਿੱਤੀ ਗਈ ਹੈ, ਰਿਪੋਰਟ ਭੇਜ ਦਿੱਤੀ ਗਈ ਹੈ ਕਿ ਭਾਈ ਜਿਹੜੀ ਐਮਐਸਪੀ ਤੁਸੀਂ ਜੇ ਫਸਲ ਖਰੀਦਦੇ ਹੋ ਤਾਂ ਤੁਹਾਨੂੰ 25 ਤੋਂ ਲੈ ਕੇ 30,000 ਕਰੋੜ ਤੱਕ ਦੇ ਰੁਪਏ ਦੀ ਲੋੜ ਪੈਣੀ ਹੈ। ਕਹਿੰਦੇ ਪੂਰਾ ਖਾਕਾ ਤਿਆਰ ਕਰਕੇ ਦਿੱਤਾ। ਸੋ ਐਮਐਸਪੀ ਘੱਟੋ ਘੱਟ ਸਮਰਥਨ ਮੁੱਲ ਦੇ ਉੱਤੇ ਕਾਨੂੰਨੀ ਖਰੀਦ ਦੀ ਗਰੰਟੀ ਦੇ ਹਵਾਲੇ ਨਾਲ ਚੱਲ ਰਹੇ ਪ੍ਰਦਰਸ਼ਨ ਨੂੰ, ਚੱਲ ਰਹੇ ਮੁਜ਼ਾਹਰੇ ਨੂੰ, ਚੱਲ ਰਹੇ ਅੰਦੋਲਨ ਨੂੰ 391, 92 ਦਿਨ ਹੋ ਗਿਆ ਤੇ ਡੱਲੇਵਾਲ ਹੋਰਾਂ ਦਾ ਮਰਨ ਵਰਤ ਵੀ 106 ਦਿਨਾਂ ਤੋਂ ਉੱਪਰ ਚਲਾ ਗਿਆ ਹੈ ਨਾ। ਤੇ ਹੁਣ ਤਾਂ ਉਹ ਕਹਿੰਦੇ ਪਿਛਲੇ 4-5 ਦਿਨਾਂ ਤੋਂ ਕੋਈ ਮੈਡੀਕਲ ਸਹੂਲਤ ਵੀ ਨਹੀਂ ਲੈ ਰਹੇ। ਤੇ ਇਹ ਸਭ ਦੇ ਦਰਮਿਆਨ ਉਹਨਾਂ ਨੇ ਇੱਕ ਰਿਪੋਰਟ ਤਿਆਰ ਕਰਕੇ, ਸ਼ੰਭੂ ਖਨੌਰੀ ਬਾਰਡਰ ਤੋਂ ਸਾਂਝੀ ਰਿਪੋਰਟ ਤਿਆਰ ਕਰਕੇ ਦਿੱਲੀ ਨੂੰ ਭੇਜੀ ਹੈ, ਜਿਹਦੇ ਵਿੱਚ ਕਿਹਾ ਕਿ 19 ਤਰੀਕ ਨੂੰ ਇਸ ਮਸਲੇ ਤੇ ਆਪਾਂ ਗੱਲ ਤੋਰਾਂਗੇ ਜੀ, ਤੁਸੀਂ ਇਹਦਾ ਸਮੀਖਿਆ ਕਰਾ ਲਓ, ਆਪਣੇ ਵਿੱਤ ਵਿਭਾਗ ਤੋਂ ਕਰਾਉਣੀ ਹੈ, ਗ੍ਰਹਿ ਵਿਭਾਗ ਤੋਂ ਕਰਾਉਣੀ ਹੈ, ਪੀਐਮਓ ਹਾਊਸ ਤੋਂ ਕਰਾਉਣੀ ਹੈ। ਕਿ ਕਿਸਾਨਾਂ ਨੇ ਦਾਅਵਾ ਕੀਤਾ ਇਸ ਰਿਪੋਰਟ ਦੇ ਵਿੱਚ ਕਿ 25,000 ਤੋਂ ਲੈ ਕੇ 30,000 ਕਰੋੜ ਰੁਪਏ ਤੱਕ ਕੇਂਦਰ ਨੂੰ ਲੋੜ ਪੈਣੀ ਹੈ ਤੇ ਐਮਐਸਪੀ ਤੇ ਸਾਰੀ ਫਸਲ ਖਰੀਦੀ ਜਾ ਚੁੱਕੀ ਹੈ। ਇਸ ਪਹਿਲੂ ਤੇ ਕੁਝ ਧਿਰਾਂ ਦਾ ਇਹ ਵੀ ਕਹਿਣਾ ਕਿ ਕਿਸਾਨਾਂ ਨੂੰ ਇਸ ਮਸਲੇ ਦੇ ਉੱਤੇ ਪੈਣ ਦੀ ਲੋੜ ਨਹੀਂ ਕਿ ਇੰਨਾ ਪੈਸਾ ਚਾਹੀਦਾ ਤੇ ਉਹ ਕਿੱਥੋਂ ਆਊਗਾ। ਇਹ ਸਰਕਾਰ ਦੇਖੇ, ਸਰਕਾਰ ਦੇ ਬਾਬੂ ਦੇਖਣ। ਆਪਾਂ ਇਸ ਪਹਿਲੂ ਤੇ ਲੜਾਈ ਲੜੀਏ ਕਿ ਐਮਐਸਪੀ ਸਾਡਾ ਹੱਕ ਹੈ ਔਰ ਸਾਨੂੰ ਮਿਲਣਾ ਚਾਹੀਦਾ ਤੇ ਉਹਦੇ ਉੱਤੇ ਸਰਕਾਰ ਖਰੀਦ ਕਰੇ। ਸੋ ਇਹ ਕੰਮ ਉਹਨਾਂ ਦਾ ਕਿ ਉਹਨਾਂ ਨੇ ਕਿਵੇਂ ਦੇਖਣਾ ਕਿ ਇਹ ਰਿਪੋਰਟ ਆਪਾਂ ਤਿਆਰ ਕਰਕੇ ਦੇਣ 'ਚ ਨਵੇਂ ਆਰਥਿਕ ਮਸਲਿਆਂ 'ਚ ਆਪਾਂ ਕਿਉਂ ਉਲਝੀਏ। ਇਹ ਵੀ ਕਈ ਧਿਰਾਂ ਦੀ ਰਾਏ ਹੈ। ਮੇਰਾ ਦੇਸ਼ ਮਹਾਨ।
ਭਾਰਤ ਟੌਪ 5 'ਚ ਵੀ ਹੈਗਾ, ਟੌਪ 10 'ਚ ਵੀ ਹੈਗਾ, ਟੌਪ 20 'ਚ ਵੀ ਹੈਗਾ। ਦੁਨੀਆ ਦੇ ਟੌਪ 10 ਮੁਲਕਾਂ 'ਚੋਂ ਪੰਜਵਾਂ ਨੰਬਰ ਹੈ ਸਾਡਾ ਪ੍ਰਦੂਸ਼ਿਤ ਮੁਲਕਾਂ 'ਚੋਂ। ਦੁਨੀਆ ਦੇ ਪ੍ਰਦੂਸ਼ਿਤ ਮੁਲਕਾਂ ਦੇ ਵਿੱਚੋਂ ਭਾਰਤ ਦਾ ਨੰਬਰ ਪੰਜਵਾਂ ਹੈ। ਦੁਨੀਆ ਦੀ ਰਾਜਧਾਨੀਆਂ 'ਚੋਂ, ਮੁਲਕਾਂ ਦੀ ਰਾਜਧਾਨੀਆਂ 'ਚੋਂ ਭਾਰਤ ਦੀ ਰਾਜਧਾਨੀ ਨੰਬਰ 1 ਤੇ ਆਈ ਹੈ ਪ੍ਰਦੂਸ਼ਿਤ ਰਾਜਧਾਨੀਆਂ 'ਚੋਂ। ਭਾਰਤ ਦੇ 13 ਸ਼ਹਿਰਾਂ ਨੇ ਥਾਂ ਬਣਾਈ ਹੈ ਦੁਨੀਆ ਦੇ ਟੌਪ 20 ਸ਼ਹਿਰਾਂ ਦੇ ਵਿੱਚ, ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚ। ਜੀ ਹਾਂ, ਮੈਂ ਦੁਨੀਆ ਦੇ ਪ੍ਰਦੂਸ਼ਣ ਦੇ ਹਵਾਲੇ ਨਾਲ ਗੱਲ ਕਰ ਰਿਹਾ। ਵੈਸੇ ਸਰਕਾਰ ਇਸ ਦੇ ਨਾਂ ਦੇ ਉੱਤੇ ਆਪਣੀ ਪਿੱਠ ਵੀ ਥਪਥਪਾ ਸਕਦੀ ਹੈ ਕਿ ਜੀ ਅਸੀਂ ਤਰੱਕੀ ਕਰ ਲਈ, ਪਿਛਲੀ ਵਾਰ ਦੁਨੀਆ ਦੇ ਟੌਪ 10 ਪ੍ਰਦੂਸ਼ਿਤ ਮੁਲਕਾਂ ਦੇ ਵਿੱਚ ਭਾਰਤ ਦਾ ਨੰਬਰ ਦੂਜਾ ਜਾਂ ਤੀਜਾ ਸੀ, ਇਸ ਵਾਰ ਕਹਿੰਦੇ ਕਿ ਤੀਜਾ ਨੰਬਰ ਸੀਗਾ ਤੇ ਇਸ ਵਾਰ ਸਾਡਾ ਪੰਜਵਾਂ ਨੰਬਰ ਹੈ। ਸੋ ਅਸੀਂ ਕਹਿੰਦੇ ਜੀ ਇਹਨੂੰ ਤਰੱਕੀ ਦੇ ਰੂਪ 'ਚ ਵੀ ਲੈ ਸਕਦੀ ਹੈ ਸਰਕਾਰ, ਆਪਣੀ ਵਾਹਵਾਹੀ ਵੀ ਖੱਟ ਸਕਦੀ ਹੈ। ਪਰ ਜਨਾਬ, ਤੀਜਾ ਹੋਣਾ ਤੇ ਪੰਜਵਾਂ ਹੋਣਾ, ਇਹ ਦੁਨੀਆ ਭਰ ਦੇ ਮੁਲਕਾਂ 'ਚੋਂ ਤੁਸੀਂ ਜੇ 10ਵੇਂ ਵੀ ਹੋਵੋ ਤਾਂ ਵੀ ਅਫਸੋਸਜਨਕ ਹੈ। ਪ੍ਰਦੂਸ਼ਿਤ ਸ਼ਹਿਰਾਂ 'ਚ, ਪ੍ਰਦੂਸ਼ਿਤ ਮੁਲਕਾਂ 'ਚ, ਪ੍ਰਦੂਸ਼ਿਤ ਰਾਜਧਾਨੀਆਂ 'ਚ, ਜਿੱਥੇ ਗੁਰੂਆਂ, ਪੀਰਾਂ, ਸੰਤਾਂ, ਮਹਾਂਪੁਰਸ਼ਾਂ ਦੇ ਸੰਦੇਸ਼ ਹੋਣ, ਜਿੱਥੇ ਹਰ ਧਰਮ ਸਾਨੂੰ ਪਾਣੀ ਨੂੰ ਪਵਿੱਤਰ ਜਲ ਦੀ ਉਪਾਧੀ ਦਿੰਦਾ ਹੋਵੇ, ਜਿੱਥੇ ਅਸੀਂ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਦੇ ਹਵਾਲੇ ਨਾਲ ਗੱਲ ਕਰਦੇ ਹੋਈਏ, ਜਿਸ ਧਰਤੀ ਤੇ ਅਸੀਂ ਕਹਿੰਦੇ ਹਾਂ ਅਸੀਂ ਰਾਮ ਜੀ ਨੂੰ ਪੂਜਦੇ ਹਾਂ, ਕ੍ਰਿਸ਼ਨ ਜੀ ਨੂੰ ਪੂਜਦੇ ਹਾਂ। ਸੋ ਇਹ ਉਹ ਸਾਰੇ ਥਾਵਾਂ ਦੇ ਉੱਤੇ ਅਸੀਂ ਦੁਨੀਆ ਭਰ ਦਾ ਪੋਲਿਊਸ਼ਨ ਫੈਲਾ ਰਹੇ ਹਾਂ ਤੇ ਨੰਬਰ 1 ਹੈ ਜਨਾਬ। ਦੁਨੀਆ ਦੇ 20 ਪ੍ਰਦੂਸ਼ਿਤ ਮੁਲਕਾਂ ਦੇ ਵਿੱਚ, ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚ ਭਾਰਤ ਦੇ 13 ਸ਼ਹਿਰ ਆਏ ਨੇ, ਜਿਹ 'ਚ ਪੰਜਾਬ ਵਾਲਾ ਵੀ ਹੈਗਾ। ਜਦੋਂ ਕਿ ਦੁਨੀਆ ਦੀਆਂ ਪ੍ਰਦੂਸ਼ਿਤ ਰਾਜਧਾਨੀਆਂ ਚੋਂ ਭਾਰਤ ਦੀ ਰਾਜਧਾਨੀ ਦਿੱਲੀ ਨੰਬਰ 1 ਤੇ ਆਈ ਹੈ ਤੇ ਅਸੀਂ ਮੁਲਕ ਪੰਜਵੇਂ ਨੰਬਰ ਤੇ। ਬਿਲਕੁਲ ਜੀ, ਦੁਨੀਆ ਨੂੰ ਕਹਿੰਦੇ ਵੀ ਸਭ ਤੋਂ ਪ੍ਰਦੂਸ਼ਿਤ ਜਿਹੜੇ ਸ਼ਹਿਰ ਨੇ, ਉਹ 'ਚ 13 ਭਾਰਤ ਦੇ ਨੇ। ਮੇਘਾਲਿਆ ਦਾ ਬਨੀਹਾਟ ਸਭ ਤੋਂ ਟੌਪ ਤੇ ਹੈ, ਸਭ ਤੋਂ ਵੱਧ ਪ੍ਰਦੂਸ਼ਿਤ ਹੈ ਦੁਨੀਆ 'ਚ, ਜਦੋਂ ਕਿ ਦਿੱਲੀ ਦੁਨੀਆ ਦੀ ਸਭ ਤੋਂ ਪ੍ਰਦੂਸ਼ਿਤ ਕੈਪੀਟਲ ਬਣ ਕੇ ਉੱਭਰੀ ਹੈ, ਕਹਿੰਦੇ ਰਾਜਧਾਨੀ ਬਣ ਕੇ ਆਈ ਹੈ, ਟੌਪ ਤੇ ਆਈ ਹੈ। ਇਹ ਜਾਣਕਾਰੀ IQ air report 2024 'ਚ ਸਾਹਮਣੇ ਆਈ ਹੈ। ਰਿਪੋਰਟ ਵਿੱਚ ਭਾਰਤ ਨੂੰ ਦੁਨੀਆ ਦੇ ਸਭ ਤੋਂ ਪ੍ਰਦੂਸ਼ਿਤ ਮੁਲਕਾਂ 'ਚ ਪੰਜਵਾਂ ਨੰਬਰ ਮਿਲਿਆ। 2023 ਦੇ ਵਿੱਚ ਅਸੀਂ ਤੀਸਰੇ ਨੰਬਰ ਤੇ ਸੀ, ਯਾਨੀ ਕਿ ਹੁਣ ਅਸੀਂ ਦੋ ਪਾਇਦਾਨ ਥੱਲੇ ਗਏ ਹਾਂ। ਸੋ ਇਸ ਲਈ ਮੈਂ ਕਹਿ ਰਿਹਾ ਕਿ ਸਰਕਾਰ ਇੰਨਾ ਖੁਸ਼ ਵੀ ਹੋ ਸਕਦੀ ਹੈ। ਇਸ ਦਾ ਮਤਲਬ ਭਾਰਤ ਦੇ ਵਿੱਚ ਪਹਿਲਾਂ ਨਾਲੋਂ ਪ੍ਰਦੂਸ਼ਣ ਥੋੜ੍ਹਾ ਜਿਹਾ ਘਟਿਆ, ਪਰ ਇਹ ਰਾਹਤਯੋਗ ਨਹੀਂ ਹੈ, ਇਹ ਸਾਹ ਲੈਣ ਯੋਗ ਨਹੀਂ ਹੈ, ਇਹ ਖੁੱਲ੍ਹੀ ਹਵਾ 'ਚ ਜਿਊਣ ਯੋਗ ਨਹੀਂ ਹੈ।
ਕਹਿੰਦੇ ਜੀ 2024 ਚ PM 2.5 ਦਾ ਲੈਵਲ ਔਸਤਨ 50.6 ਮਾਈਕਰੋਗ੍ਰਾਮ ਪ੍ਰਤੀ ਕਿਊਬਿਕ ਮੀਟਰ ਰਿਹਾ, ਜਦੋਂ ਕਿ 2023 ਦੇ ਵਿੱਚ 54.4 ਮਾਈਕਰੋਗ੍ਰਾਮ ਪ੍ਰਤੀ ਕਿਊਬਿਕ ਮੀਟਰ ਸੀਗਾ। ਚਲੋ ਜੀ, 54 ਤੋਂ 50 ਤੇ ਆ ਗਏ, ਠੀਕ ਹੈ, ਇੰਨੇ ਨਾਲ ਖੁਸ਼ ਹੋਣ ਵਾਲੀ ਗੱਲ ਹੈਗੀ ਹੈ ਤਾਂ ਦੇਖ ਲਿਓ। ਹਾਂ, ਓਸ਼ੋਨੀਆ ਸਾਲ 2024 ਦੇ ਵਿੱਚ ਦੁਨੀਆ ਦਾ ਸਭ ਤੋਂ ਸਾਫ਼ ਖੇਤਰ ਬਣ ਕੇ ਰਿਹਾ ਸੀਗਾ ਤੇ ਇਸ ਵਾਰ ਵੀ ਮਤਲਬ ਓਸ਼ੋਨੀਆ ਸਭ ਤੋਂ ਸਾਫ਼ ਖੇਤਰ ਵਜੋਂ ਉੱਭਰਿਆ। ਇੱਥੇ 57 ਸ਼ਹਿਰ WHO ਦੇ ਦਿਸ਼ਾ ਨਿਰਦੇਸ਼ਾਂ ਨੂੰ ਪੂਰਾ ਕਰਦੇ ਨੇ। ਕਹਿੰਦੇ WHO ਨੂੰ ਲੈ ਕੇ ਵੀ ਕਈ ਸਵਾਲ ਉੱਠਦੇ ਰਹਿੰਦੇ ਨੇ ਦੁਨੀਆ ਭਰ 'ਚ, ਪਰ ਇਹ ਕਹਿੰਦੇ ਜੀ ਇਸ ਓਸ਼ੋਨੀਆ ਦੇ 57% ਸ਼ਹਿਰ ਨੇ ਜਿਹੜੇ, ਮਤਲਬ ਅੱਧ ਤੋਂ ਵੱਧ, ਉਹ WHO ਦੇ ਦਿਸ਼ਾ ਨਿਰਦੇਸ਼ਾਂ ਦਾ ਪਾਲਣ ਕਰਦੇ ਨੇ, ਜਿਹਦੇ ਕਰਕੇ ਕਹਿੰਦੇ ਜੀ ਇਹ ਸਭ ਤੋਂ ਵਧੀਆ। UNO ਦੇ ਮੁਤਾਬਕ ਓਸ਼ੋਨੀਆ ਵਿੱਚ 14 ਦੇਸ਼ ਨੇ, ਜਿਹਦੇ ਵਿੱਚ ਆਸਟ੍ਰੇਲੀਆ, ਨਿਊਜ਼ੀਲੈਂਡ, ਫਿਜੀ, ਹੈ ਨਾ, ਨਿਊ ਗਿਨੀ ਹੈ, ਕਿਰੀਬਾਤੀ, ਮਾਰਸ਼ਲ ਆਈਲੈਂਡਸ, ਹੈ ਨਾ, ਆਈਲੈਂਡਸ ਜਿਹੜੇ ਆਉਂਦੇ ਨੇ। ਸੋ ਭਾਰਤ ਦੇ ਵੀ ਕਈ ਸ਼ਹਿਰਾਂ 'ਚ PM 2.5 ਦਾ ਲੈਵਲ 10 ਗੁਣਾ ਜ਼ਿਆਦਾ ਕਹਿੰਦੇ ਜੀ। ਸੋ ਹੁਣ ਇਹ ਪਹਿਲੂ ਵੀ ਹੈਗਾ ਜੀ। ਅੱਛਾ, ਆਪਾਂ ਦੁਨੀਆ ਦੀ ਨੰਬਰ 1 ਰਾਜਧਾਨੀ ਦਿੱਲੀ ਦਾ ਤਾਂ ਜ਼ਿਕਰ ਕਰ ਲਿਆ, ਆਪਾਂ ਦੁਨੀਆ ਦੇ 20 ਦੇ ਵਿੱਚ 13 ਆਪਣੇ ਸ਼ਹਿਰਾਂ ਦਾ ਜ਼ਿਕਰ ਕੀਤਾ, ਸ਼ਹਿਰਾਂ ਦਾ ਨਾਂ ਤਾਂ ਲਿਆ ਨਹੀਂ। ਲਓ ਸੁਣੋ ਫਿਰ ਜਨਾਬ, ਇਹ ਜਿਹੜੇ 13 ਸ਼ਹਿਰ ਸਾਡੇ ਸ਼ਾਮਲ ਹੋਏ ਨੇ, ਉਹਨਾਂ 'ਚ ਟੌਪ ਤੇ ਹੈ ਬਨੀਹਾਟ, ਮੇਘਾਲਿਆ। ਸਾਡੀ ਦਿੱਲੀ ਵੀ ਇਹਦੇ ਵਿੱਚ ਹੈਗੀ ਹੈ, ਸਾਡੀ ਨਵੀਂ ਦਿੱਲੀ ਵੀ ਇਹਦੇ ਵਿੱਚ ਹੈਗੀ ਹੈ, ਦੋਏ ਸ਼ਾਮਲ ਨੇ ਇਹਦੇ ਵਿੱਚ 13 ਦੇ ਵਿੱਚ। ਪੰਜਾਬ ਦਾ ਮੁੱਲਾਂਪੁਰ ਵੀ ਸ਼ਾਮਲ ਹੈ, ਹਰਿਆਣੇ ਦਾ ਫਰੀਦਾਬਾਦ ਵੀ ਸ਼ਾਮਲ ਹੈ, ਹਰਿਆਣੇ ਦਾ ਗੁੜਗਾਂਵ ਵੀ ਸ਼ਾਮਲ ਹੈ, ਯੂਪੀ ਦੀ ਲੋਨੀ ਵੀ ਸ਼ਾਮਲ ਹੈ, ਹੈ ਨਾ, ਰਾਜਸਥਾਨ ਦਾ ਸ਼੍ਰੀ ਗੰਗਾਨਗਰ ਵੀ ਸ਼ਾਮਲ ਹੈ, ਯੂਪੀ ਦਾ ਗ੍ਰੇਟਰ ਨੋਇਡਾ ਵੀ ਸ਼ਾਮਲ ਹੈ, ਰਾਜਸਥਾਨ ਦਾ ਹੀ ਭਿਵਾੜੀ ਵੀ ਸ਼ਾਮਲ ਹੈ, ਯੂਪੀ ਦਾ ਮੁਜ਼ੱਫਰਨਗਰ ਵੀ ਸ਼ਾਮਲ ਹੈ ਤੇ ਰਾਜਸਥਾਨ ਦਾ ਹਨੂਮਾਨਗੜ੍ਹ ਵੀ ਸ਼ਾਮਲ ਹੈ ਤੇ ਗ੍ਰੇਟਰ ਨੋਇਡਾ ਦੇ ਨਾਲ ਯੂਪੀ ਵੀ, ਨੋਇਡਾ ਵੀ ਸ਼ਾਮਲ ਹੈ। ਸੋ ਜੇਕਰ ਯੂਪੀ ਦੀ ਗੱਲ ਕਰਾਂ ਤਾਂ ਨੋਇਡਾ ਵੀ ਹੈ ਤੇ ਗ੍ਰੇਟਰ ਨੋਇਡਾ ਵੀ ਹੈ, ਮੁਜ਼ੱਫਰਨਗਰ ਵੀ ਹੈ, ਤੇ ਇਸੇ ਤਰ੍ਹਾਂ ਲੋਨੀ ਵੀ ਹੈ। ਸੋ ਚਾਰ ਯੂਪੀ ਦੇ ਸ਼ਹਿਰ ਨੇ ਇਹਨਾਂ 13 ਦੇ ਵਿੱਚੋਂ। ਇਸੇ ਤਰ੍ਹਾਂ ਜੇਕਰ ਰਾਜਸਥਾਨ ਦੀ ਗੱਲ ਕਰਾਂ ਤਾਂ ਹਨੂਮਾਨਗੜ੍ਹ ਵੀ ਹੈ, ਤੇ ਇਸੇ ਤਰ੍ਹਾਂ ਸ਼੍ਰੀ ਗੰਗਾਨਗਰ ਵੀ ਹੈ। ਸੋ ਦੋ ਤੇ ਭਿਵਾੜੀ ਵੀ ਹੈ, ਤਿੰਨ ਰਾਜਸਥਾਨ ਦੇ ਆਉਂਦੇ ਨੇ। ਸੋ ਦਿੱਲੀ ਵੀ ਹੈ ਤੇ ਨਵੀਂ ਦਿੱਲੀ ਵੀ ਹੈ ਤੇ ਹਰਿਆਣਾ ਦਾ ਗੁੜਗਾਵਾਂ ਵੀ ਹੈ, ਫਰੀਦਾਬਾਦ ਵੀ ਹੈ। ਸੋ ਇਹ ਸਥਿਤੀ ਆ। ਹਾਂ, ਪੰਜਾਬ ਦਾ ਮੁੱਲਾਂਪੁਰ ਵੀ ਹੈ। ਸੋ ਅਸੀਂ ਦੁਨੀਆ ਦੇ ਵਿੱਚ ਕਿੱਥੇ ਖੜ੍ਹੇ ਹਾਂ ਪ੍ਰਦੂਸ਼ਣ ਦੇ ਮਾਮਲੇ ਦੇ ਵਿੱਚ, ਇਹ ਰਿਪੋਰਟ ਸਾਡੀਆਂ ਅੱਖਾਂ ਖੋਲ੍ਹਦੀ ਹੈ ਜਨਾਬ। ਚਲੋ, ਜਾਂਦੇ ਜਾਂਦੇ ਗੱਲ ਦਿੱਲੀ ਦੇ ਵਿੱਚ ਚੱਲ ਰਹੀ ਹੈ ਜੀ ਕਿ ਖੂਬ ਖਿੱਚੋਤਾਣ ਹੈ ਜੀ, ਕੀ ਬਣਿਆ ਕਹਿੰਦੇ ਜੀ ਬੀਬੀਆਂ ਨੂੰ 25-2500 ਰੁਪਈਆ ਮਹਿਲਾ ਦਿਵਸ ਤੋਂ ਮਿਲਣ ਦਾ ਵਾਅਦਾ ਹੋ ਗਿਆ, ਐਲਾਨ ਹੋ ਗਿਆ। ਕੀ ਸੱਚਮੁੱਚ ਦਿੱਲੀ ਦੇ ਵਿੱਚ 73 ਲੱਖ ਦੇ ਕਰੀਬ ਬਾਲਗ ਔਰਤਾਂ ਨੇ, ਕੀ ਸਾਰਿਆਂ ਨੂੰ ਮਿਲੂਗੇ 25-2500 ਰੁਪਏ? ਨਹੀਂ ਜਨਾਬ, ਉਹਨਾਂ ਚੋਂ ਕਰੀਬ ਕਰੀਬ 16 ਜਾਂ 17 ਲੱਖ ਨੂੰ ਮਿਲਣਾ, ਕਿਉਂਕਿ bjp ਸਰਕਾਰ ਨੇ ਜਦੋਂ ਵਾਅਦਾ ਕੀਤਾ ਸੀ ਤਦ ਨਾ ਤਾਂ ਇਹ ਕਿਹਾ ਸੀਗਾ ਕਿ 60 ਸਾਲ ਤੋਂ ਉੱਪਰ ਵਾਲਿਆਂ ਨੂੰ ਦੇਵਾਂਗੇ, ਨਾ ਇਹ ਕਿਹਾ ਸੀਗਾ ਕਿ ਤਨਖਾਹ ਮਿਲਦੀਆਂ ਨਹੀਂ ਮਿਲਦਿਆਂ ਨੂੰ ਦੇਵਾਂਗੇ। ਤਦ ਕਿਹਾ ਸੀਗਾ ਕਿ ਦਿੱਲੀ ਦੀਆਂ ਔਰਤਾਂ ਨੂੰ ਅਸੀਂ 2500 ਰੁਪਈਆ, ਹਰ ਬਾਲਗ ਔਰਤ ਨੂੰ 2500 ਰੁਪਈਆ ਦੇਵਾਂਗੇ। ਹੁਣ ਕਹਿੰਦੇ ਜੀ 18 ਤੋਂ 60 ਸਾਲ ਤੱਕ ਵਾਲੀਆਂ ਨੂੰ ਮਿਲੂਗਾ, ਕਿਉਂਕਿ 60 ਸਾਲ ਤੋਂ ਉੱਪਰ ਵਾਲੀਆਂ ਨੂੰ ਬੁਢਾਪਾ ਪੈਨਸ਼ਨ ਜਾਂ ਇੱਦਾਂ ਦੀ ਪ੍ਰਕਿਰਿਆ ਉਹਦੇ ਵਿੱਚ ਆਉਂਦੇ ਨੇ। ਫਿਰ ਇਹਦੇ ਵਿੱਚੋਂ 3 ਲੱਖ ਤੋਂ ਵੱਧ ਸਾਲਾਨਾ ਜਿਨ੍ਹਾਂ ਦੀ ਆਮਦਨ ਹੈ ਉਹ ਇਹ 'ਚੋਂ ਬਾਹਰ ਹੋ ਜਾਣਗੇ, ਮਤਲਬ ਜਿਹਦੀ ਆਮਦਨ 20-25 ਹਜ਼ਾਰ ਰੁਪਈਆ ਹੈਗੀ ਹੈ ਮਹੀਨੇ ਦੀ, ਉਹ ਇਹ 'ਚੋਂ ਬਾਹਰ ਹੋ ਜਾਣੇ ਆ। ਜਿਹੜੇ ਟੈਕਸ ਦੇ ਦਾਇਰੇ 'ਚ ਆਉਂਦੇ ਨੇ ਉਹ ਬਾਹਰ ਹੋ ਜਾਣੇ ਆ। ਹੈਂ, ਫਿਰ ਇਹਦਾ ਦਾਇਰਾ ਹੌਲੀ ਹੌਲੀ ਸੀਮਤ ਹੋ ਕੇ ਉੱਥੇ ਤੱਕ ਵੀ ਜਾਣਾ। ਕਹਿੰਦੇ ਇਹ ਵੀ ਜਾਂਚ ਕਰਨੀ ਕਿ ਇੱਥੋਂ ਦੇ ਪੱਕੇ ਵਸਨੀਕ ਵੀ ਹੈਗੇ ਨੇ, ਪੱਕੇ ਵਸਨੀਕ ਕਿਤੇ ਹੋਰ ਦੇ ਨੇ, ਉੱਥੇ ਕੋਈ ਸਹੂਲਤਾਂ ਲੈਂਦੇ ਹੋਣ ਤੇ ਇੱਥੇ ਵੋਟਰ ਕਾਰਡ ਬਣਾ ਲਿਆ ਹੋਵੇ, ਇਹ ਵੀ ਜਾਂਚ ਹੋਣੀ ਹੈ। ਸੋ ਇਹ ਸਾਰੀ ਜਾਂਚ ਪ੍ਰਕਿਰਿਆ ਚੋਂ ਲੰਘਦੇ ਲੰਘਦੇ ਕਹਿੰਦੇ 73 ਲੱਖ ਦੇ ਵਿੱਚੋਂ 16 ਤੋਂ 17 ਲੱਖ ਬੀਬੀਆਂ ਬਚਣੀਆਂ ਜਿਨ੍ਹਾਂ ਨੂੰ ਦਿੱਲੀ ਦੇ ਵਿੱਚ 2500 ਰੁਪਇਆ ਮਿਲਣਾ ਸ਼ੁਰੂ ਹੋਣਾ। ਇਹ ਹੰਗਾਮਾ ਹਰਿਆਣਾ ਦੀ ਵਿਧਾਨ ਸਭਾ 'ਚ ਵੀ ਪੈ ਰਿਹਾ ਕਿ ਭਾਈ ਕਿੱਥੇ ਗਿਆ ਬੀਬੀਆਂ ਦਾ 2100? ਉਹ ਕਹਿੰਦੇ ਤੁਸੀਂ ਦੱਸ ਦਿਓ ਕਾਂਗਰਸੀਓ, ਤੁਸੀਂ ਹਿਮਾਚਲ 'ਚ ਕੀ ਕਰ ਲਿਆ? ਤੁਸੀਂ ਵੀ ਖਟਾਖਟ ਖਟਾਖਟ ਕਹਿੰਦੇ ਸੀ, ਨਹੀਂ ਆਏ। ਇੱਧਰ ਆਤਸ਼ੀ ਬੀਬੀ ਰੋਜ਼ ਦਿੱਲੀ ਦੇ ਵਿੱਚ bjp ਸਰਕਾਰ ਨੂੰ ਘੇਰੀ ਜਾਂਦੀ ਆ, ਹੈਂ, ਸੀਐਮ ਗੁਪਤਾ ਜੀ ਨੂੰ ਘੇਰੀ ਜਾਂਦੀ ਹੈ ਕਿ ਕੀ ਬਣਿਆ ਜੀ, ਦਿੰਦੇ ਨਹੀਂ, ਤੁਸੀਂ ਤਾਂ ਝੂਠ ਬੋਲਦੇ। ਉਹ ਕਹਿੰਦੇ ਭਾਈ ਸਾਨੂੰ ਤਾਂ ਅਜੇ ਚੰਦ ਦਿਨ ਹੋਏ ਨੇ, ਅਸੀਂ ਤਾਂ ਲੱਗੇ ਹੋਏ ਹਾਂ ਯੋਜਨਾਵਾਂ ਤੇ ਕੰਮ ਕਰਨ। ਹੈਂ, ਤੁਸੀਂ ਕੀ ਕੀਤਾ ਪੰਜਾਬ 'ਚ ਦੱਸ ਦਿਓ, 3 ਸਾਲ ਲੰਘ ਗਏ, ਤੁਸੀਂ ਦੇਤੇ ਬੀਬੀਆਂ ਨੂੰ? 1000 ਤੋਂ 1100 ਵੀ ਕਰ ਲਿਆ ਸੀ, ਉਹ ਵੀ ਨਹੀਂ ਅਜੇ ਮਿਲੇ। ਸੋ ਇਹ ਸਾਰੀਆਂ ਪਾਰਟੀਆਂ ਵੋਟ ਬਟੋਰਦੀਆਂ ਨੇ ਤੇ ਬਾਅਦ ਦੇ ਵਿੱਚੋਂ ਉਹਦੇ ਉੱਤੇ ਫਿਰ ਆਪਣੀ ਯੋਜਨਾਵਾਂ ਦੇ ਹਵਾਲੇ ਨਾਲ ਅੱਗੇ ਵਧਦੀਆਂ ਨੇ। ਸੋ ਇਹਦੇ ਲਈ ਕਹਿੰਦੇ ਜੀ 5100 ਕਰੋੜ ਰੁਪਈਆ ਫੰਡ ਰੱਖ ਲਿਆ ਰਾਖਵਾਂ ਦਿੱਲੀ ਦੇ ਵਿੱਚ ਤੇ ਦੇਣੇ ਸ਼ੁਰੂ ਕਰ ਦਾਂਗੇ। ਸੋ ਚੱਲ ਰਿਹਾ ਕੰਮ। ਸੋ ਚਲੋ ਜੀ, ਇਹ 17 ਲੱਖ ਨੂੰ ਮਿਲੇ, 16 ਲੱਖ ਨੂੰ ਮਿਲੇ, ਪਰ ਇਹਦੇ ਨਾਲ ਨਾਲ ਇਹ ਸਵਾਲ ਫਿਰ ਇੱਕ ਵਾਰ ਉੱਠਦਾ ਰਹਿੰਦਾ ਕਿ ਕੀ ਲੋਕਾਂ ਨੂੰ, ਕੀ ਵੋਟਰਾਂ ਨੂੰ, ਕੀ ਆਪਣੇ ਆਪਣੇ ਸੂਬੇ ਦੇ ਨਿਵਾਸੀਆਂ ਨੂੰ ਸੂਬਾ ਸਰਕਾਰਾਂ ਸਮਰੱਥ ਬਣਾਉਣ ਦੇ ਲਈ ਕੋਈ ਯੋਜਨਾਵਾਂ ਤੇ ਕੰਮ ਕਰ ਰਹੀਆਂ ਨੇ? ਉਹ ਕਮਾ ਸਕਣ, ਹੈਂ, ਆਪਣੇ ਦਮ ਤੇ ਜ਼ਿੰਦਗੀ ਜੀ ਸਕਣ, ਇਹਦੇ ਲਈ ਕੋਈ ਯੋਜਨਾਵਾਂ ਹੈਗੀਆਂ ਨੇ ਜਾਂ ਵੋਟਾਂ ਇਕੱਠੀਆਂ ਕਰਨ ਦੀਆਂ ਯੋਜਨਾਵਾਂ ਨੇ? ਇਹ ਵੀ ਸਵਾਲ ਪੈਦਾ ਹੁੰਦਾ। ਸੋ ਇਸ ਲਈ ਇਹ ਸਾਰੇ ਪਹਿਲੂ ਤੁਹਾਡੇ ਮੂਹਰੇ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।